ਅਰੇ ਸਰ ਕੀ ਜੇ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਲੁੱਟਮਖੋਤੀ ਕੀਤੀ ਜਾਦੀ ਸੀ ਇਹ ਸਾਡੇ ਕੋਲ ਇੱਕ ਕੰਪਲੇਨ ਆਈ ਹੈ ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹਨੇ ਕੰਪਲੇਨ ਦਿੱਤੀ ਕਿ 15 ਤਰੀਕ ਨੂੰ ਰਣਜੀਤ ਅਮਨੀ ਦੇਰੇ ਵਿੱਚ ਜਾ ਰਿਹਾ ਸੀਗਾ ਜਿੱਥੇ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ ਉੱਥੇ ਉਹਦਾ ਹਸਬੰਡ ਲੜਕੀ ਦਾ ਜੋ ਜਿਸਦਾ ਨਾਮ ਮਨਪ੍ਰੀਤ ਹੈ ਉਹਨਿਆ ਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜੇਰੇ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਸ਼ਿਕਾਇਤ ਕੀਤੀ ਤੇ ਤੇਰੇ ਤਾਂ ਪਰੇ ਦਾ ਪਰਛਾਵਾਵਾਂਗੇ ਇਹਦੇ ਵਿੱਚ ਲੜਕੀ ਦਾ ਨਾਮ ਰਬਜੋਤ ਤੇ ਲੜਕੇ ਦਾ ਨਾਮ ਉਹਦਾ ਹਸਬੰਡ ਹੈ ਮਨਪ੍ਰੀਤ ਹੈ ਦੋਨੋਂ ਜਿਹੜੇ ਹੈਗੇ ਨੇ ਸੁਲਤਾਨਪੁਰ ਮਿੰਡ ਏਰੀਆ ਦੇ ਰਹਿਣ ਵਾਲੇ ਆ ਤੇ ਪਹਿਲਾਂ ਵੀ ਸਾਨੂੰ ਪਤਾ ਲੱਗਾ ਕਾਫੀ ਇਹਨਾਂ ਨੇ ਵਾਰਦਾਤ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ ਤੇ ਤੇ ਰੰਜੀਤ ਨਗਰ ਤੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ ਉਹਦੇ ਬੰਦੇ ਨਾਲ ਬੈਠ ਜਾਂਦੇ ਉਹਦਾ ਹਸਬੰਡ ਰੋਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ ਇੱਕ ੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ 376 ਦਾ ਪਰਚਾ ਸੁਲਤਾਨਵਾਲਾ ਥਾਣੇ ਦੀ ਦਰਜ ਕਰਵਾਇਆ ਗਿਆ ਵਾ ਜੋ ਕਿ ਆਪਸ ਵਿੱਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਕੋਈ ਤਕਰੀਬ ਤਰ੍ਹਾਂ ਕੋਈ ਹੋਰ ਮਾਮਲੇ ਸਾਹਮਣੇ ਆਏ ਜਿਹਦੇ ਵਿੱਚ ਇਹਨਾਂ ਨੇ ਕੋ ਪਹਿਲਾਂ ਵੀ ਲੋਕਾਂ ਨੂੰ ਆਪਣੇ ਚੰਗੀ ਦਾ ਸ਼ਿਕਾਰ ਲੋੜ ਦਾ ਸ਼ਰਾਰ ਬਣਾਇਆ ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠੱਗੀਆਂ ਮਾਰੀਆਂ ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਐ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ ਇਸ ਵਾਰ ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਉਹਨਾਂ ਨੇ ਕੰਪਲੇਨ ਦਿੱਤੀ ਕਿਉਂਕਿ ਚੇਨ ਅਤੇ ਲੋਕੇਟ ਸੀਗਾ ਜੋ ਇਹਨੇ ਲਵਾਇਆ ਬਾ ਸਰ ਪਤੀ ਪਤਨੀ ਐਸੀ ਦੋ ਪਤੀ ਪਤਨੀ ਹੈ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੇ ਮਾਹੌਲ ਦੇ ਵਿੱਚ ਕੀ ਪ੍ਰੋਟੈਕਸ਼ਨ ਲੈਣ ਦੇ ਪ੍ਰੋਪੋਜ਼ਲ ਬਸ ਐਸੀ ਤਰੀਕੇ ਦੇ ਨਾਲ ਜਿਵੇਂ ਵਿਅਕਤੀ ਨੇ ਇਹਨਾਂ ਨੂੰ ਕੰਪਲੇਨ ਦਿੱਤੀ ਜੇ ਤੁਹਾਡੇ ਨਾਲ ਹੀ ਤੁਹਾਨੂੰ ਲੱਗਦਾ ਹੈ ਕਿ ਕੋਈ ਗੱਲ ਜਾਂ ਤੁਹਾਡੇ ਇਧ ਵਿੱਚ ਘੁਆਰਦਾਤ ਹੁੰਦੀ ਹੈ ਤੁਹਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਵੇ ਕਿਉਂਕਿ ਇਸ ਤੋਂ ਵੀ ਹੁਣ ਸਾਡੇ ਕੋਲ ਕੋਈ ਕੰਪਲੇਨ ਨਹੀਂ ਹੈ ਐਸੇ ਤਰੀਕੇ ਦੀ ਜੁਗਾ ਬਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਨੂੰ ਪਤਾ ਲੱਗਿਆ ਨੇ 10 12 ਐਹੋ ਜੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੀ ਆ ਪੰਜਾਬ ਦੇ ਵਿਅ ਅਨਜਾਨ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਘਰ ਨੂੰ ਬਿਨਾਂ ਜਾਣੇ ਪਛਾਣ ਦੇ ਤੁਸੀਂ ਲਿਫਟ ਨਾ ਰੋਕੋ